ਬੰਦ ਕਰੋ, ਬੰਦ ਕਰੋ। ਸੰਦੀਪ ਸਿੰਘ ਸਨੀ ਤੇ ਤਸ਼ੱਦਦ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸੰਦੀਪ ਸਿੰਘ ਸਨੀ ਤੇ ਤਸ਼ੱਦਦ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੰਦੀਪ ਸਿੰਘ ਸਨੀ ਤੇ ਤਸ਼ੱਦਦ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੇ ਨੌਜਵਾਨਾਂ ਤੇ ਤਸ਼ੱਦਦ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੇ ਨੌਜਵਾਨਾਂ ਤੇ ਤਸ਼ੱਦਦ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੇ ਨੌਜਵਾਨਾਂ ਤੇ ਤਸ਼ੱਦਦ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੰਦੀਪ ਸਿੰਘ ਸਨੀ ਤੇ ਤਸ਼ੱਦਦ ਕਰਨਾ ਬੰਦ ਕਰੋ। ਸੰਦੀਪ ਸਿੰਘ ਸਨੀ ਤੇ ਤਸ਼ੱਦਦ ਕਰਨਾ ਬੰਦ ਕਰੋ। ਤੇ ਤਸ਼ੱਦਦ ਕਰਨ ਵਾਲੇ ਅਧਿਕਾਰੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਸੰਦੀਪ ਸਿੰਘ ਸਨੀ ਦੇ ਤਸ਼ੱਦਦ ਕਰਨ ਵਾਲੇ ਅਧਿਕਾਰੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਤਸ਼ੱਦਦ ਬੰਦ ਕਰੋ, ਸਖਤ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਜੇਲ੍ਹ ਸੁਪਰਡੈਂਟ ਨੂੰ ਸੰਦੀਪ ਸਿੰਘ ਸਨੀ ਤੇ ਤਸ਼ੱਦਦ ਕਰਨ ਵਾਲਿਆਂ ਨੂੰ ਸਜ਼ਾ ਦਿਓ। ਸੰਦੀਪ ਸਿੰਘ ਸਨੀ ਤੇ ਤਸ਼ੱਦਦ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੰਦੀਪ ਸਿੰਘ ਸਨੀ ਤੇ ਤਸ਼ੱਦਦ ਕਰਨ ਵਾਲੇ ਅਧਿਕਾਰੀਆਂ ਨੂੰ ਸਜ਼ਾ ਦਿਓ, ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਸੰਦੀਪ ਸਿੰਘ ਸਨੀ ਤੇ ਤਸ਼ੱਦਦ ਕਰਨ ਵਾਲੇ ਜੇਲ੍ਹ ਅਧਿਕਾਰੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੁਕੇਰੀਆਂ ਸਰਕਲ ਦੀ ਸਾਰੀ ਯੂਨਿਟ ਅਤੇ ਪੰਜਾਬ ਕਿਸਾਨ ਹਿਤਕਾਰੀ ਸਭਾ ਪੰਜਾਬ ਦੇ ਪ੍ਰਧਾਨ ਸਾਹਿਬ ਅਤੇ ਸਾਰੀ ਯੂਨਿਟ ਵੱਲੋਂ ਜਿਹੜਾ ਮੁਕੇਰੀਆਂ ਵਿਖੇ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ। ਪਿਛਲੇ ਦਿਨੀ ਜੋ ਕੇਂਦਰੀ ਜੇਲ੍ਹ ਜਿਹੜੀ ਪਟਿਆਲਾ ਵਿਖੇ ਸੰਦੀਪ ਸਿੰਘ ਸਨੀ ਦੇ ਉੱਤੇ ਜਿਹੜਾ 10 ਤੋਂ 15 ਪੁਲਿਸ ਅਧਿਕਾਰੀਆਂ ਨੇ ਮਿਲ ਕੇ ਜਿਹੜਾ ਉਹ ਤਸ਼ੱਦਦ ਢਾਇਆ ਤੇ ਉਸ ਜੁਰਮ ਨੂੰ ਛੁਪਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਹੈ, ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਐਸਡੀਐਮ ਸਾਹਿਬ ਮੁਕੇਰੀਆਂ ਨੂੰ ਜਿਹੜਾ ਉਹ ਮੰਗ ਪੱਤਰ ਦਿੱਤਾ ਹੈ ਕਿ ਇਹਨਾਂ ਦੇ ਜਿਹੜੇ ਸੰਦੀਪ ਸਿੰਘ ਸਨੀ ਤੇ ਤਸ਼ੱਦਦ ਕਰਨ ਵਾਲੇ ਅਧਿਕਾਰੀਆਂ ਤੇ ਅਤੇ ਜੋ ਵੀ ਇਸ ਸਾਜ਼ਿਸ਼ ਦੇ ਵਿੱਚ ਜਿਹੜਾ ਨਾਮਬੰਦ ਜਿਹੜੇ ਵੀ ਬੰਦੇ ਨੇ, ਉਹਨਾਂ ਨੂੰ ਜਿਹੜਾ ਇਨਵੈਸਟੀਗੇਸ਼ਨ ਕਰਕੇ ਜਲਦ ਤੋਂ ਜਲਦ ਉਹਨਾਂ ਦੀ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ ਤੇ ਇਸ ਜਿਹੜੀ ਕੇਸ ਦੀ ਇਨਕੁਆਇਰੀ ਕਰਕੇ, ਹਾਈ ਲੈਵਲ ਦੀ ਇਨਕੁਆਇਰੀ ਕਰਕੇ ਸੱਚ ਜਿਹੜਾ ਸੱਚ ਸਾਰਿਆਂ ਦੇ ਸਾਹਮਣੇ ਲਿਆਂਦਾ ਜਾਵੇ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਕਿ ਜੇਲ੍ਹਾਂ ਦੇ ਵਿੱਚ ਬੰਦ ਸਾਡੇ ਜਿਹੜੇ ਨੌਜਵਾਨ ਹੈ ਉਹ ਸੁਰੱਖਿਅਤ ਨਹੀਂ ਨੇ। ਇਹ ਪੰਜਾਬ ਦਾ ਮਾਹੌਲ ਜਿਹੜਾ ਪੰਜਾਬ ਸਰਕਾਰ ਦੇ ਕਹਿਣ ਤੇ ਖਰਾਬ ਕੀਤਾ ਜਾ ਰਿਹਾ ਹੈ। ਇਹਦੇ ਸਬੰਧ ਦੇ ਵਿੱਚ ਅਸੀਂ ਸਾਰਿਆਂ ਨੇ ਮੰਗ ਪੱਤਰ ਦਿੱਤਾ ਐਸਡੀਐਮ ਸਾਹਿਬ ਨੂੰ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹ ਜਲਦ ਤੋਂ ਜਲਦ ਜਿਹੜਾ ਸਾਡਾ ਦਿੱਤਾ ਮੰਗ ਪੱਤਰ ਤੇ ਕਾਰਵਾਈ ਕਰਕੇ ਉਹਨਾਂ ਜੇਲ੍ਹ ਅਧਿਕਾਰੀਆਂ ਨੂੰ ਬਰਖਾਸਤ ਕੀਤਾ ਜਾਵੇ ਅਤੇ ਸਾਰਿਆਂ ਦੇ ਸਾਹਮਣੇ ਜਿਹੜਾ ਉਹ ਸੱਚ ਲਿਆਂਦਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਅਸੀਂ ਸਨੀ ਦੇ ਕੇਸ ਦੇ ਵਿੱਚ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ, ਕਿਉਂਕਿ ਜਦੋਂ ਜੇਲ੍ਹ ਦੇ ਵਿੱਚ ਕਦੀ ਵੀ ਦੋ ਧਿਰਾਂ ਜਿਹੜੀਆਂ ਆਪਸ ਵਿੱਚ ਹੀ ਇੱਕ ਦੂਜੇ ਨਾਲ ਦੁਸ਼ਮਣ ਰੱਖਦੀਆਂ, ਇੱਕ ਜਗ੍ਹਾ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਨਹੀਂ ਰੱਖੀਆਂ ਜਾਂਦੀਆਂ। ਇਹ ਸਨੀ ਨੂੰ ਉਸ ਹਾਤੇ ਵਿੱਚ ਪਾਉਣਾ ਇੱਕ ਅਫਸਰਾਂ ਦੀ ਚਾਲ ਸੀਗੀ, ਇਹ ਉਹਨੂੰ ਖਤਮ ਕਰਨਾ ਚਾਹੁੰਦੇ ਸੀ। ਉਹ ਗੱਲ ਵੱਖਰੀ ਹੈ ਕਿ ਕੁਦਰਤ ਨੇ ਪਾਸਾ ਪਲਟ ਲਿਆ, ਜਿਹੜੀ ਰਾਡ ਉਹਨਾਂ ਦੇ ਹੱਥ ਸੀ ਉਹ ਉਹਨਾਂ ਦੇ ਹੱਥ ਆਉਣ ਦੀ ਗੱਲ ਕਰਦੇ ਆ ਵੀ ਉਹ ਜ਼ਖਮੀ ਹੋ ਗਿਆ ਤੇ ਸੂਬਾ ਸਿੰਘ ਚੜ੍ਹਾਈ ਕਰ ਗਿਆ। ਇਸ ਉਹਨਾਂ ਨੇ ਉਹ ਐਕਚੁਅਲੀ ਇਹ ਖਤਮ ਕਰਨ ਦੀ ਸਾਜ਼ਿਸ਼ ਜਿਹੜੀ ਹੈ ਇਹ ਅਫਸਰਾਂ ਦੀ ਹੈਗੀ, ਇਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਉਹਨੂੰ ਉੱਥੇ ਪਾਇਆ ਕਿਉਂ, ਜਦੋਂ ਕ੍ਰਿਮੀਨਲ ਤੇ ਦੋ ਬੰਦੇ ਹੋਣ, ਉਹ ਪਹਿਲਾਂ ਹੀ ਕ੍ਰਿਮੀਨਲ ਹੈ ਪੁਲਿਸ ਵਾਲੇ। ਕੋਰਟ ਨੇ ਉਹ ਕ੍ਰਿਮੀਨਲ ਸਾਬਤ ਕੀਤੇ ਆ ਵੀ ਉਹਨਾਂ ਨੇ ਸਿੱਖਾਂ 'ਤੇ ਜ਼ੁਲਮ ਕੀਤਾ। ਦੂਜੇ ਪਾਸੇ ਸਿੱਖ ਐਜੀਟੇਸ਼ਨ ਵਾਲਾ ਬੰਦਾ ਫੇਰ ਉਹਨਾਂ ਦੇ ਨਾਲ ਪਾ ਦੇਣਾ, ਇਹ ਇੱਕ ਸਾਜ਼ਿਸ਼ ਦੇ ਅਧੀਨ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਸੀਗੀ। ਉਹਦੀ ਇੱਕ ਜਾਂਚ ਹੋਵੇ, ਫਿਰ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਕਿਸੇ ਬੰਦੇ ਦੇ ਅੰਦਰ ਕੁੱਟਮਾਰ ਕਰਨ। ਜੇ ਕਿਸੇ ਬੰਦੇ ਨੇ ਅੰਦਰ ਕੋਈ ਗਲਤੀ ਕੀਤੀ ਉਹ 'ਤੇ ਕਾਨੂੰਨੀ ਕਾਰਵਾਈ ਹੁੰਦੀ ਹੈ। ਤੇ ਇਹ ਜੇਲ੍ਹ ਸੁਪਰਡੈਂਟ ਹੁਣਾਂ ਨੂੰ ਕਿਹਨਾਂ ਨੇ ਅਧਿਕਾਰ ਦੇ ਦਿੱਤੇ ਜੀ? ਇਹ ਆਪ ਹੀ ਉਹਨਾਂ ਦਾ ਤਸ਼ੱਦਦ ਕਰਨ।
ਕੀ ਲੱਗਦਾ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਕੀ ਬਣਨਗੇ?
ਇਹ ਹਾਲਾਤ ਬਣਨ ਵਾਸਤੇ ਜਿਸ ਤਰੀਕੇ ਦੇ ਨਾਲ ਅੱਤਵਾਦ ਦੇ ਲਹਿਰ ਨੂੰ ਗਾਂਹ ਕੀਤਾ ਸੀ ਨਾ, ਕਿਉਂਕਿ ਅਮੀਰ ਬੰਦੇ ਦੇ ਸਾਧਨ ਬਹੁਤ ਹੁੰਦੇ ਆ, ਗਰੀਬ ਬੰਦੇ ਕੋਲ ਸਾਧਨ ਨਹੀਂ ਹੁੰਦੇ। ਜੇਲ੍ਹਾਂ ਦੇ ਵਿੱਚ ਜਿਹੜਾ ਗਰੀਬ ਬੰਦਾ ਜਾਂਦਾ ਉਹਨੂੰ ਤੰਗ ਕੀਤਾ ਜਾਂਦਾ। 2002 ਦੇ ਵਿੱਚ ਮੈਂ ਲੁਧਿਆਣਾ ਜੇਲ੍ਹ 'ਚ ਸੀ ਤੇ ਉਹਲੇ HS Bedi ਨੇ ਰੇਡ ਕੀਤਾ ਸੀ। ਉਸ ਵੇਲੇ ਵੀ ਸੁਪਰਡੈਂਟ ਇੱਦਾਂ ਦਾ ਹੀ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਸਾਰੀ ਜੇਲ੍ਹ ਦੇ ਜਿਹੜੇ ਮੌਕੇ ਦੇ ਅਫਸਰ ਸੀਗੇ ਸਾਰੇ ਸਸਪੈਂਡ ਹੋਏ ਸੀਗੇ ਤੇ 14 ਕਰੋੜ ਦਾ ਉਹਨਾਂ ਦਿਨਾਂ 'ਚ ਘਪਲਾ ਨਿਕਲਿਆ ਸੀ। ਕਿਉਂਕਿ ਜਦੋਂ ਇਹ ਜੇਲ੍ਹ ਅਧਿਕਾਰੀ ਜਾਂ ਮਹਿਕਮੇ ਵਾਲੇ ਕੋਈ ਆਪਣੇ ਆਪ ਨਹੀਂ ਦੇਖਦੇ ਅੰਦਰ ਕੀ ਹੁੰਦਾ, ਅੰਦਰ ਲੁੱਟ ਮਚੀ ਹੈ, ਬਾਹਰਲੀ ਪੁਲਿਸ ਨਾਲੋਂ ਕਿਤੇ ਜ਼ਿਆਦਾ ਕਰਪਟ ਹੈ ਅੰਦਰ। ਇਹਨਾਂ ਦੇ ਬਿਦੋਂ ਪੱਤਾ ਨਹੀਂ ਹਿਲ ਸਕਦਾ, ਚਿੱਟਾ ਜਾਂ ਜਾਨਾ ਜਾਂ ਕੋਈ ਜਾਂਦਾ, ਇਹ ਅਫਸਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਉੱਥੇ ਨਹੀਂ ਜਾ ਸਕਦਾ।
ਜਿਹੜੀ ਜੇਲ੍ਹਾਂ ਵਿੱਚ ਇਹੋ ਜਿਹੀ ਘਟਨਾ ਵਾਪਰਦੀ ਹੈ, ਕੀ ਉਹ ਸਿੱਖਾਂ ਦੇ ਨਾਲ ਹੀ ਵਾਪਰਦੀ ਜਾਂ ਕਿਸੇ ਹੋਰ ਨਾਲ?
ਬਿਲਕੁਲ, ਬਹੁ ਗਿਣਤੀ ਦੇ ਵਿੱਚ ਉਹ ਜਿਹੜੇ ਸਿੱਖ ਨੌਜਵਾਨ ਸਿੱਖ ਸੰਸਥਾਵਾਂ ਨਾਲ ਸੰਬੰਧ ਹੈ, ਇਕੱਲਾ ਸਿੱਖ ਨਹੀਂ, ਹੁਣ ਸਿੱਖ ਹੋ ਕੇ ਕੋਈ ਹੋਰ ਸੰਸਥਾ ਨਾਲ ਉਹਨਾਂ ਕਦੀ ਇਹ ਨਹੀਂ ਹੁੰਦੀ। ਸਿੱਖ ਸੰਸਥਾਵਾਂ ਦੇ ਨਾਲ ਜਿਹੜਾ ਬੰਦਾ ਸੰਬੰਧ ਆ ਉਸ ਬੰਦੇ ਦੇ ਨਾਲ ਉੱਥੇ ਵਿਤਕਰਾ ਕੀਤਾ ਜਾਂਦਾ, ਉਹ ਦੂਸਰਿਆਂ ਨੂੰ ਡਰਾਉਣ ਵਾਸਤੇ ਕੀਤਾ ਜਾਂਦਾ। ਜੇ ਤੁਸੀਂ ਇਹਨਾਂ ਦੀ ਮਦਦ ਕਰੋਗੇ ਤਾਂ ਆਹ ਹਾਲ ਹੋਊਗਾ। ਉਹ ਦੂਸਰਿਆਂ ਨੂੰ ਡਰਾਉਣ ਵਾਸਤੇ ਹੁੰਦਾ, ਤਾਂ ਜੋ ਮੁੜ ਕੇ ਕੋਈ ਬੰਦਾ ਸਿੱਖ ਐਜੂਕੇਸ਼ਨ ਵਾਲੇ ਦੇ ਨਾ ਆਵੇ।
ਜਾਣੀ ਕਿ ਸਿੱਖੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਕਰਨਾ ਚਾਹ ਰਹੇ।
ਇਹ ਸਰਕਾਰ ਦੀ ਪਾਲਿਸੀ ਹੈ। ਸਰਕਾਰ ਦੇ ਹੱਥ ਠੋਕੇ ਅਫਸਰ ਪਹਿਲਾਂ ਵੀ ਸੀਗੇ, ਉਹਨਾਂ ਅਫਸਰਾਂ ਨੂੰ ਸਜ਼ਾਵਾਂ ਹੋਈਆਂ, ਉਸੇ ਤੇ ਲੀਹ 'ਤੇ ਚੱਲ ਕੇ ਉਹਨਾਂ ਨੇ ਸਿੱਖਿਆ ਕੱਖ ਨਹੀਂ ਵੀ ਪਹਿਲਿਆਂ ਨੇ ਇੰਨਾ ਕੰਮ ਕੀਤਾ ਤੇ ਵੀ ਸਰਕਾਰ ਨੂੰ ਖੁਸ਼ ਕਰਨ ਵਾਸਤੇ ਤੇ ਉਹਨਾਂ ਨੂੰ ਸਜ਼ਾ ਹੋ ਗਈ, ਤੇ ਜੇ ਅਸੀਂ ਕਰਾਂਗੇ ਸਾਨੂੰ ਵੀ ਹੋ ਸਕਦੀ। ਪਰ ਜਿਨ੍ਹਾਂ ਨੇ ਹੁਣ ਕੀਤੇ ਝੂਠੇ ਪੁਲਿਸ ਮੁਕਾਬਲੇ, ਇੱਕ ਡਰਾਮਾ ਬਣਾਇਆ ਗੈਂਗਸਟਰ ਦਾ, ਉਹ ਪਹਿਲਾਂ ਜੇਲ੍ਹ 'ਚ ਗਏ ਸੀ, ਇਹ 5-4 ਸਾਲ ਬਾਅਦ 'ਚ ਜਾਣਗੇ। ਕਿਉਂਕਿ ਪੁਲਿਸ ਦੇ ਖਿਲਾਫ ਕਾਰਵਾਈ ਜਦੋਂ ਹੁੰਦੀ ਹੈ ਨਾ, ਉਹਨੂੰ ਟਾਈਮ ਲੱਗਦਾ। ਕੋਸ਼ਿਸ਼ ਕਰਦੇ ਆ ਇਹ ਵੀ ਟਰਾਇਲ ਲੰਬਾ ਹੋ ਜੇ, ਗਵਾਹ ਮਰ ਜੇ, ਮਦਈ ਮਰ ਜੇ, ਕੇਸ ਖੁਰਦ-ਬੁਰਦ ਹੋ ਜੇ, ਇਹ ਲੰਬਾ ਕਰਨ ਦੀ ਕੋਸ਼ਿਸ਼ ਕਰਦੇ।
ਤੁਸੀਂ ਅੱਜ ਮੰਗ ਪੱਤਰ ਦਿੱਤਾ, ਤੁਸੀਂ ਅੱਜ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਜੇਲ੍ਹ ਅਧਿਕਾਰੀ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹਨਾਂ ਨੇ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਿਉਂ ਕੀਤੀ ਹੈ।